ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ RAJAN BAINS। ਨਵੀਂ ਸਵੇਰ ਤੇ ਨਵਾਂ ਦਿਨ। ਮੈਂ ਘੋੜੀ ਨਾ ਸਾ- ਮੇਰੀ ਸਾਡੀ ਘੋੜੀ ਨਾ ਸੱਟ ਸੁੱਟ ਖਾ ਲਈ ਤੇ ਬਹੁਤ ਬੁਰੀ। ਮਤਲਬ ਕਿ ਮੈਂ ਲੰਜਿੰਗ ਦੇਣ ਗਿਆ ਸੀਗਾ ਉੱਥੇ, ਥੋੜ੍ਹਾ ਘੁਮਾਇਆ, ਕੁੱਤੇ ਨੇ ਕੋਈ ਖੱਡਾ ਖੁੱਡਾ ਪੱਟਿਆ ਹੋਣਾ, ਪਤਾ ਨਹੀਂ ਠੋਕਰ ਲੱਗੀ, ਪਤਾ ਨਹੀਂ ਕਿਆ ਲੱਗੀ। ਤਾਂ ਉਸ ਕਰਕੇ ਅੱਜ ਪੰਜਵਾਂ ਦਿਨ ਹੈ ਮੇਰੀ ਘੋੜੀ ਦਾ। ਮੈਂ ਹੈਰਾਨ ਹੋ ਰਿਹਾ ਪੂਰਾ, ਕਿਉਂਕਿ ਤੁਹਾਨੂੰ ਪਤਾ ਜਾਨਵਰ 'ਤੇ ਦਰਦ ਹੁੰਦਾ ਤਾਂ ਦੇਖਿਆ ਨਹੀਂ ਜਾਂਦਾ। ਟਕੋਰਾ ਕਿਆ, ਸਭ ਕੁਛ ਕਿਆ, ਸਭ ਕੁਛ ਕਰ ਲਿਆ, ਫਿਰ ਵੀ ਇੱਕ ਟਿਊਬ ਜਿਹੀ ਲਿਆਇਆ, ਉਹ 'ਤੇ ਫਰਕ ਪਿਆ ਥੋੜ੍ਹਾ ਬਹੁਤਾ। ਫਿਰ ਵੀ ਚਲੋ ਟਿਊਬ ਬਹੁਤ ਚੰਗੀ ਟਿਊਬ ਹੈ, ਤੁਹਾਨੂੰ ਦਿਖਾਉਂਦਾ ਟਿਊਬ ਕਿਵੇਂ ਦੀ। ਅਤੇ ਦੂਜੀ ਗੱਲ ਬਾਈ, ਬਹੁਤ ਤੰਗ ਹੋਇਆ ਮੈਂ ਬਹੁਤ ਜ਼ਿਆਦਾ। ਘੋੜੀ ਇੱਕ ਹੱਥ ਵੀ ਨਹੀਂ ਲਾਉਣ ਦਿੰਦੀ। ਤੁਹਾਨੂੰ ਪਤਾ ਹੀ ਹੈ ਘੋੜੀ ਪਹਿਲਾਂ ਹੀ ਗੁਸੈਲੀ ਜਿਹੀ ਹੈ, ਫਿਰ ਮੁੰਡੇ ਕਹਿੰਦੇ ਵੀ ਆ ਇਹਨੂੰ ਫੜ ਫੜ ਵੀ, ਫਿਰ ਉੱਪਰ ਦੇ ਜਾਨਵਰ ਤੁਹਾਨੂੰ ਪਤਾ ਪੈਰ ਮੋੜ ਦਿੰਦਾ, ਕਿਉਂਕਿ ਸੱਪ ਸੱਟ ਲੱਗੀ ਵੀ ਜਾਨਵਰ ਹੈ। ਫਿਰ ਹੌਲੀ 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 ਕਰਕੇ ਮੈਂ ਟਕੋਰ ਵੀ ਕਰੀ, ਪਿਆਰ ਪਿਆਰ ਕੇ ਟਿਕਾਈ ਵੀ, ਤਾਂ ਜਾ ਕੇ ਥੋੜ੍ਹਾ ਜਿਹਾ ਅੱਜ ਸਾਹ ਪਾ ਸਾਹ ਆਇਆ। ਪੰਜ ਵਜੇ ਠੀਕ ਹੋਈ ਤਾਂ ਹੀ ਸਾਜਰੇ ਉੱਠ ਕੇ ਦੇਖਿਆ ਵੀ ਠੀਕ ਆ ਘੋੜੀ, ਤਾਂ ਜਾ ਕੇ ਸਕੂਨ ਮਿਲਿਆ। ਨਹੀਂ ਰਾਤਾਂ ਨੂੰ ਕੈਮਰੇ 'ਚ ਦੇਖੀ ਜਾਂਦਾ ਸੀਗਾ ਵੀ ਘੋੜੀ ਤਾਂ ਪਤਾ ਨਹੀਂ ਕਿਸ ਤਰ੍ਹਾਂ ਤੁਰਦੀ ਹੋਣੀ ਯਾਰ, ਪਤਾ ਨਹੀਂ ਦਰਦ ਕਿੰਨਾ ਹੋਣਾ ਕਿੰਨਾ ਨਹੀਂ, ਤੁਰ ਵੀ ਨਹੀਂ ਹੋ ਰਿਹਾ, ਪਤਾ ਨਹੀਂ ਮਰੋੜਾ ਖਾ ਰਿਹਾ। ਪਹਿਲਾਂ ਵੀ ਉਹਦੇ ਸੱਟ ਲੱਗੀ ਸੀਗੀ, ਪਰ ਉਹ ਦੂਏ ਦਿਨ ਠੀਕ ਹੋ ਗਈ ਸੀਗੀ, ਪਰ ਹੁਣ ਤਾਂ ਪੰਜ ਦਿਨ ਹੋ ਗਏ, ਅੱਜ ਪੰਜ ਦਿਨ ਹੋ ਗਏ। ਚਲੋ ਫੇਰ ਵੀ ਚਲੋ ਦੇਖਦੇ ਹਾਂ ਕਿਹੜਾ। ਮੈਂ ਤੁਹਾਨੂੰ ਚੀਜ਼ਾਂ ਦਿਖਾਉਂਦਾ ਜਿਹੜੀਆਂ ਜਿਹੜੀਆਂ ਮੈਂ ਲਿਆਇਆ ਸੀਗਾ, ਜਿਹੜੀ ਜਿਹੜੀ ਯੂਜ਼ ਕਰੀ। ਆਓ ਚੱਲ ਚੀਜ਼ਾਂ ਦਿਖਾਉਂਦੇ ਹਾਂ ਜੀ। ਪੈਰਾਂ 'ਤੇ ਲੱਗ ਗਈ ਸੱਟ, ਦੇਖੋ ਮੈਂ ਪੰਜ ਦਿਨ ਹੈਰਾਨ ਰਿਹਾ ਬਹੁਤ। ਆਹ ਦੇਖੋ, ਆਹ ਦੇ ਫਾਈਨਲ 'ਚ ਨਾ ਮੈਂ ਪੱਟੀ, ਇਹਦੇ ਪੱਟੀ ਦਾ ਲੇਪ ਕਰਿਆ ਵਾ, ਪਲਸਤਰ ਕਰਿਆ ਵਾ, ਕਹਿਣ ਦਾ ਤਾਂ ਇਹਦੇ ਪਲਸਤਰ ਜਿਹਾ ਕਰਿਆ ਹੋਇਆ। ਲੰਗੜੀ ਤੁਰਦੀ ਹੈ, ਟੈਨਸ਼ਨ ਜੀ ਸੀਗੀ ਇਹਦੀ ਥੋੜ੍ਹੀ ਜਿਹੀ। ਹੁਣ ਇਹ ਚੀਜ਼ ਪਾ ਰਿਹਾ ਮੈਂ, ਦਵਾਈਆਂ ਵੀ ਤੁਹਾਨੂੰ ਦਿਖਾਉਂਦਾ ਮੈਂ ਕਿਹੜੀ ਕਿਹੜੀ ਪਾ ਰਿਹਾ, ਮਲਟੀ ਵਿਟਾਮਿਨ ਕਿਹੜੇ ਕਿਹੜੇ ਪਾ ਰਿਹਾ। ਆਹ ਦੇਖੋ ਲੰਗੜੀ ਚੱਲੂਗੀ, ਆਹ ਦੇਖੋ ਥੋੜ੍ਹੀ ਜਿਹੀ ਲੰਗੜੀ ਚੱਲਦੀ ਹੈ। ਆਇਆ ਆਇਆ ਪੁੱਤ, ਆਇਆ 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 ਆਇਆ। ਆਹ ਦੇਖੋ ਲੰਗੜੀ ਚੱਲਦੀ ਹੈ ਥੋੜ੍ਹੀ ਜਿਹੀ। ਆਹ ਦੇਖੋ ਵਜਨ ਘੱਟ ਆਉਂਦਾ ਇਹਦੇ ਪੈਰ 'ਚ। ਆ ਆ ਆਇਆ ਬੇਟਾ, ਲੈ ਲੈ ਲੈ। ਹਾਂ, ਦੇਖ ਕੁਛ ਹੈਂ, ਦੇਖ ਚੌੜ ਕਰ ਰਹੀ, ਦੇਖ ਲੈ। ਉਹ ਬਹੁਤ ਵਜਨ ਘੱਟ ਆਉਂਦਾ ਇਹਦਾ। ਆ ਹੁਣ ਥੱਪੜ ਲਾ ਦੇਣੇ ਤੇਰਾ। ਹੁਣ ਤੇਰੇ ਤਿੰਨ ਚਾਰ ਦਿਨ ਤਾਂ ਬੜੀ ਸੁੰਨ ਜਿਹੀ ਹੋ ਕੇ ਖੜੀ ਰਹੀ, ਹੁਣ ਤੈਨੂੰ ਸ਼ਰਾਰਤਾਂ ਆ ਗਈਆਂ। ਸੁਣੋ ਉਹ ਪੁੱਤ ਨਾ ਨਾ। ਆ ਦੇਖੋ ਲੰਗੜੀ ਚੱਲ ਰਹੀ, ਆ ਦੇਖੋ।
ਬਹੁਤ ਆਹ ਦੇਖੋ ਜੀ, ਬਹੁਤ ਤੰਗ ਕਰ ਰਹੇ ਨੇ। ਤੁਹਾਨੂੰ ਦਿਖਾਉਂਦਾ ਮੈਂ ਕਿਆ ਕਿਆ ਲਿਆਇਆ ਸੀਗਾ। ਬਹੁਤ ਤੰਗ। ਇੱਕ ਤਾਂ ਪਾਣੀ 'ਚ ਘੋਲ ਕੇ ਟਕੋਰ ਕਰਨੀ ਪੈਰ ਦੀ, ਮੈਗੀ ਸੈਲਫ। ਇਹ ਇਹ ਵਾਲਾ ਇਹ ਲਿਆ ਸੀ, ਇੱਕ ਆਹ ਲਿਆ ਸੀਗਾ, ਠੀਕ ਹੈ। ਇਹ 'ਚ ਟਕੋਰ ਕਰਦੇ ਆਪਾਂ ਪਾਣੀ। ਤੇ ਦੂਜੀ ਜਿਹੜੀ ਮੈਂ ਪੱਟੀ ਬੰਨੀ ਸੀ, ਗਰਮ ਪੱਟੀ, ਇਹਦੇ ਨਾਲ ਇਹਦਾ ਬਹੁਤ ਫਰਕ ਪਾਇਆ। ਇਹ ਪਤਾ ਨਹੀਂ, ਇਹ ਨਵੀਂ ਆਈ ਹਿਮਾਲਿਅਨ ਕੀ, ਬੜੀ ਅੱਛੀ ਟਿਊਬ ਹੈ ਇਹ। ਤੁਸੀਂ ਵੀ ਬਾਈ ਦੇਖ ਲਓ, ਇਹਦਾ ਰਿਜ਼ਲਟ ਬੜਾ ਅੱਛਾ ਹੈ। ਇੱਦਾਂ ਮੈਂ ਇੱਕ ਵਾਰ ਲਾਈ ਹੈ, ਬਹੁਤ ਫਰਕ ਹੈ। ਆਹ ਦੇਖੋ, ਇਹ ਚੌਵੀ ਸੈਕਟਰੋਂ, ਆਹ ਦੇਖੋ ਚੌਵੀ ਸੈਕਟਰ ਨਾ ਸਾ ਉਹ ਚੰਡੀਗੜ੍ਹ ਚੌਵੀ ਸੈਕਟਰ ਤੋਂ ਮਿਲਦਾ। ਬਾਕੀ ਬਈ ਆਹ ਦੇਖੋ, ਮੇਰੀ ਘੋੜੀ ਹੈ ਗੱਭਣ, ਠੀਕ ਹੈ। ਆਹ ਮੇਰੀ ਘੋੜੀ ਗੱਭਣ ਆਹ ਦਿਆ ਡਾਕਟਰ ਸਾਹਿਬ ਨੇ। ਆਹ ਵਿਟਾਮਿਕ ਆਹ ਆਹ ਛਪੀ ਹੋ ਗਈ। ਇੱਕ ਨਾ ਇੱਥੇ ਮੈਸਾਂ ਵਗੈਰਾ ਹੋ ਗਈ, ਗਾਇਆਂ ਹੋ ਗਈਆਂ, ਇਹਨਾਂ ਵਾਲੀ ਦਵਾਈਆਂ ਹੀ ਘੋੜਿਆਂ 'ਤੇ ਲੱਗਦੀ ਹੈ। ਅਤੇ ਆਹ ਚੀਜ਼ ਤੁਸੀਂ ਵੀ ਲੈ ਸਕਦੇ ਹੋ ਜਿਹਦੀ ਘੋੜੀ ਗੱਭਣ ਹੈ, ਵਿਟਾਮਿਨਾਂ ਦੀ ਕਮੀ ਹੈ, ਵੀ ਬੱਚੇ ਦੀ ਗਰੋਥ ਨਹੀਂ ਹੁੰਦੀ, ਤਾਂ ਲੈ ਸਕਦੇ ਹੋ। ਤਾਂ ਇੱਕ ਮੈਂ ਹਿਮਾਲਯਨ ਪਤੀਸਾ ਲਿਆ, ਹਿਮਾਲਯਨ ਪਤੀਸਾ ਦਿਖਾਉਂਦਾ ਤੁਹਾਨੂੰ ਕਿਆ ਹੁੰਦਾ। ਆ ਰਿਹਾ। ਘੋੜੇ ਨੂੰ ਹਮੇਸ਼ਾ ਹਮੇਸ਼ਾ ਮਸਾਲਾ ਚਾਹੀਦਾ। ਮਸਾਲਾ ਜੇ ਨਾ ਘੋੜੇ ਦਾ ਹੈ ਤਾਂ ਮਸਾਲੇ ਬਿਨਾਂ ਗੱਲਬਾਤ ਨਹੀਂ ਬਣਦੀ। ਆਹ ਦੇਖੋ ਮਸਾਲਾ, ਇਹ ਜਿਸ ਤਰ੍ਹਾਂ ਮਤਲਬ ਕਿ ਇਹ ਹੈ, ਇਹਦਾ ਚੂਰਨ ਲਾ ਲਓ ਘੋੜੇ ਦਾ, ਮੈਸ ਦਾ ਘੋੜੇ ਦਾ ਚੂਰਨ ਹੈ ਇਹ। ਇਹਦੇ ਨਾਲ ਘੋੜੇ ਦਾ ਢਿੱਡ ਸੈੱਟ ਰਹਿੰਦਾ। ਜਿਸ ਤਰ੍ਹਾਂ ਆਪਾਂ ਲੋਕ ਜਿਸ ਤਰ੍ਹਾਂ ਲੈਂਦੇ ਆਪਾਂ, ਪੇਟ ਸਫਾ ਹੋ ਗਿਆ, ਜੁਆਇਨ ਹੋ ਗਈ, ਇਹ ਚੀਜ਼ ਘੋੜੇ ਦੀ ਹੈ, ਠੀਕ ਹੈ। ਘੋੜੀ ਘੋੜੇ ਦੀ, ਠੀਕ ਹੈ। ਮਲਟ ਉਹ ਐਸਾ ਹਾਜ਼ਮਾ ਸੈੱਟ ਕਰਦਾ। ਅਤੇ ਇਹ ਇਸੀ ਕਲਰ 'ਚ ਆਉਂਦਾ ਓਰੀਜਨਲ, ਇੱਕ ਦੂਜਾ ਵੀ ਆਉਣ ਲੱਗ ਗਿਆ, ਉਹ ਨਕਲੀ ਹੈ, ਇਹ ਓਰੀਜਨਲ ਹੈ, ਦੇਖ ਲਓ। ਕਿਉਂਕਿ ਨਾ ਇਹ ਨਾ ਚੈਰੀ ਜਿਹੇ ਕਲਰ ਦਾ ਹੁੰਦਾ ਓਰੀਜਨਲ, ਫਿਰ ਦੂਜਾ ਲਾਲ ਵਾਲਾ ਉਹ ਦੂਜਾ ਹੁੰਦਾ। ਅਤੇ ਇਹ ਹਿਮਾਲਯਨ ਪਤੀਸਾ ਬਹੁਤ ਵਧੀਆ ਚੀਜ਼ ਹੈ, ਤੁਸੀਂ ਵੀ ਲਿਓ। ਜਿਹੜੇ ਨਵੇਂ ਵੀ ਜਿਹੜੇ ਨਵੇਂ ਵੀਰ ਦੇਖ ਰਹੇ ਨੇ, ਇਹ ਜ਼ਰੂਰ ਲਿਓ ਘੋੜੇ ਵਾਸਤੇ ਹਿਮਾਲਯਨ ਪਤੀਸਾ। ਠੀਕ ਹੈ। ਆਹ ਟਰਾਲੀ ਵਿਚਾਰੀ ਪਿੱਛੇ ਖੜੀ ਸਾਡੀ। ਟਰਾਲੀ ਵੀ ਕੱਢਣੀ ਪੈਣੀ, ਕਿਸ ਤਰ੍ਹਾਂ ਕੱਟੂ, ਚੱਲਦੇ।
ਪਹਾੜੀ ਘਾਹ ਦੇ ਪਾ ਦਈਏ ਝਾੜ ਕੇ। ਇੱਕ ਨਾ ਪੁੱਠੇ ਕੰਮ ਕਰੇ ਨਿਆਣੇ। ਖੜ ਜਾ। ਇੱਕ ਨਾ ਜਿਹੜੇ ਵੀ ਜਿਹਨੇ ਵੀਰੇ ਨੇ ਘੋੜਾ ਰੱਖਿਆ ਨਾ, ਇੱਕ ਚੀਜ਼ ਯਾਦ ਜ਼ਰੂਰ ਰੱਖਿਓ, ਜਿਹੜੇ ਦਰਦ ਵਾਲੇ ਟੀਕੇ ਆ ਉਹ ਵੀ ਐਕਸਟਰਾ ਲੈ ਕੇ ਘਰ 'ਚ ਰੱਖ ਲਓ, ਮਹਾਰਾਜ ਨਾ ਕਰੇ ਕਦੀ ਲੋੜ ਪਵੇ। ਫਿਰ ਗਲੂਕੋਸ ਹੋ ਗਿਆ, ਉਹ ਰੱਖ ਲਓ। ਛੋਟੀ ਮੋਟੀ ਚੀਜ਼ਾਂ ਜਿਹੜੀਆਂ ਟਰੀਟਮੈਂਟ ਜਿਹੜਾ ਚੱਲਦਾ ਘੋੜੇ ਦੇ, ਗੈਸ ਹੋ ਜਾਂਦੀ ਹੈ, ਇਹ ਚੀਜ਼ਾਂ ਰੱਖ ਜ਼ਰੂਰ ਰੱਖਣੀ ਚਾਹੀਦੀਆਂ, ਕਿਉਂਕਿ ਇਹ ਬਾਈ ਐਮਰਜੈਂਸੀ ਰੱਖਣੀ ਪੈਂਦੀ ਹੈ ਚੀਜ਼ਾਂ, ਆਪਣੇ ਘਰ 'ਚ ਰੱਖਿਆ ਕਰੋ। ਦੂਜੀ ਗੱਲ ਇਹ ਹੈ, ਕਿਸੇ ਵੀ ਭਰਾ ਨੂੰ ਐਮਰਜੈਂਸੀ ਦੀ ਲੋੜ ਹੋਵੇ, ਕੋਈ ਵੀ ਹੋਵੇ, ਰਾਤ ਨੂੰ ਸੈਕਟਰ ਸੋਲਾਂ ਹਸਪੀਟਲ ਜਾਂ ਪੀ ਜੀ ਆਈ ਦਾ ਜਿਹੜਾ ਹੈ, ਉੱਥੇ ਹਰੇਕ ਘੋੜੇ ਦਾ ਇੰਜੈਕਸ਼ਨ ਮਿਲ ਜਾਂਦਾ। ਵੈਸੇ ਤਾਂ ਮੈਂ ਇਹ ਵੀ ਦੱਸ ਦੇਵਾਂ, ਕਈ ਭਰਾਵਾਂ ਨੂੰ ਨਹੀਂ ਪਤਾ, ਪੀ ਜੀ ਆਈ ਜਿਹੜਾ ਅੰਦਰ ਐਮਰਜੈਂਸੀ ਹੈ, ਜਿੱਥੇ ਕਮਿਸ਼ਟ ਹੁੰਦੇ ਨੇ, ਉੱਥੇ ਸਭ ਕੁਝ ਮਿਲ ਜਾਂਦਾ, ਠੀਕ ਹੈ। ਯਾਦ ਧਿਆਨ ਰੱਖਿਓ ਦਿਮਾਗ 'ਚ, ਕਦੇ ਵੀ ਜ਼ਿੰਦਗੀ 'ਚ ਮਹਾਰਾਜ ਨਾ ਕਰੇ ਵੈਸੇ ਲੋੜ ਪਵੇ, ਮੈਂ ਵੈਸੇ ਦੱਸ ਰਿਹਾ। ਤੇਰਾ ਗਲੂਕੋਸ ਹੋ ਗਿਆ, ਹੋਰ ਕੁਛ ਹੋ ਗਿਆ, ਐਮਰਜੈਂਸੀ ਹੋਵੇ ਤਾਂ ਤਾਂ ਬਸ ਆਹੀ ਹੈ। ਇਹ ਘੋੜੀ ਦੇ ਚੱਕਰਾਂ 'ਚ ਬਸ ਮੈਂ ਟੈਨਸ਼ਨ 'ਚ ਸੀਗਾ। ਮਹਾਰਾਜ ਜਲਦੀ ਠੀਕ ਕਰ ਦੇਵੇ ਇਹਦੇ ਪੈਰ। ਇੱਕ ਫਿਰ ਮੈਂ ਚੰ- ਤੁਹਾਨੂੰ ਰਾਈਡ ਵੀ ਨਹੀਂ, ਬਹੁਤ ਦੇਰ ਹੋ ਗਈ ਰਾਈਡ ਵੀ ਨਹੀਂ ਕੱਟੀ। ਤੇ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।